ਅੱਜ ਪਿੰਡ ਉੱਦੋਕੇ ਵਿੱਚ ਪਿਛਲੇ ਕਾਫੀ ਸਮੇਂ ਤੋਂ ਪਿੰਡ ਦੇ ਛੱਪੜ ਦਾ ਵਿਵਾਦ ਚੱਲ ਰਿਹਾ ਸੀ। ਪਿੰਡ ਦੇ ਹੀ ਮੋਹਤਬਰਾਂ ਵੱਲੋਂ ਪਿਛਲੇ ਸਮੇਂ ਤੋਂ ਨਾਇਬ ਤਹਿਸੀਲਦਾਰ ਸਾਹਿਬ ਨੂੰ ਨਿਸ਼ਾਨਦੇਹੀ ਬਾਰੇ ਅਰਜ਼ੀ ਦਿੱਤੀ ਹੋਈ ਸੀ। ਉਸ ਤੇ ਨਾਇਬ ਤਹਿਸੀਲਦਾਰ ਵੱਲੋਂ ਮੌਕੇ ਤੇ ਅਧਿਕਾਰੀਆਂ ਨੂੰ ਭੇਜਿਆ। 5 ਜੂਨ ਨੂੰ ਛੱਪੜ ਦੀ ਨਿਸ਼ਾਨਦੇਹੀ ਕਰਨ ਪਹੁੰਚੇ ਅਧਿਕਾਰੀ, ਪਰ ਦੂਸਰੇ ਪਾਸੇ ਦੂਸਰੀ ਧਿਰ ਨਿਸ਼ਾਨਦੇਹੀ ਤੇ ਨਾ ਪਹੁੰਚਣ ਕਾਰਨ ਨਿਸ਼ਾਨਦੇਹੀ ਨਹੀਂ ਹੋ ਸਕੀ ਅਤੇ ਮੌਕੇ ਸਰਕਾਰੀ ਅਧਿਕਾਰੀਆਂ ਨੇ ਅੱਗੇ ਦਾ ਸਮਾਂ ਦਿੱਤਾ ਅਤੇ ਨਿਸ਼ਾਨਦੇਹੀ ਰੋਕ ਦਿੱਤੀ। ਇਸ ਮੌਕੇ ਪੰਚਾਇਤ ਸੈਕਟਰੀ, ਪਟਵਾਰੀ, ਕਾਨੂੰਗੋ ਅਤੇ ਪਿੰਡ ਦੇ ਮੋਹਤਬਰ ਹਾਜ਼ਰ ਸਨ। ਹਾਂਜੀ ਸੈਕਟਰੀ ਸਾਹਿਬ, ਕੀ ਮਸਲਾ ਜੀ ਅੱਜ ਦਾ?
ਮਸਲਾ ਛੱਪੜ ਦੀ ਨਿਸ਼ਾਨਦੇਹੀ ਦਾ ਜੀ।
ਹਾਂਜੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਛੱਪੜ ਦੀ ਨਿਸ਼ਾਨਦੇਹੀ ਦਾ ਮਸਲਾ ਵਾ, ਨਿਸ਼ਾਨਦੇਹੀ ਦੇਣ ਆਏ, ਵਿਰੋਧੀ ਧਿਰ ਹੈ ਨਹੀਂ ਇੱਥੇ ਜੀ।
ਅੱਛਾ ਜੀ।
ਉਹ ਨਿਸ਼ਾਨਦੇਹੀ ਇਸ ਕਰਕੇ ਨਹੀਂ ਕਰ ਸਕਦੇ ਮਾਲ ਵਿਭਾਗ।
ਹਾਂਜੀ।
ਪਤਾ ਨਹੀਂ ਉਹ ਥਾਂ ਕਿੰਨਾ ਥੋੜਾ ਘਟਦਾ ਵੱਧਦਾ ਹੋਊਗਾ, ਮਿਣਤੀ ਕੀਤਾ ਪਤਾ ਲੱਗੂਗਾ।
ਸਹੀ।
ਘਟਦਾ ਹੋਊਗਾ ਕਿੰਨਾ।
ਤੁਹਾਨੂੰ ਦਰਖਾਸਤ ਹੋਈ ਹੈ ਜੀ ਇਹਨਾਂ ਦੀ ਪਹਿਲਾਂ?
ਕਿਹਨੂੰ?
ਨਿਸ਼ਾਨਦੇਹੀ ਸੰਬੰਧੀ।
ਮੈਨੂੰ ਨਹੀਂ।
ਬੀਡੀ ਸਾਹਿਬ ਨੂੰ।
ਬੀਡੀਓ ਸਾਹਿਬ ਕੋ ਆਈ ਚਿੱਠੀ, ਪਰਸੋਂ ਦਿੱਤੀ।
ਹਾਂਜੀ, ਤੇ ਕੀ ਵਿਸ਼ਵਾਸ ਦਿਵਾਉਂਦੇ ਹੋ ਤੁਸੀਂ ਇਹਨਾਂ ਨੂੰ ਜੀ?
ਵਿਸ਼ਵਾਸ ਤੇ ਵਿਰੋਧੀ ਧਿਰ ਹੁੰਦਾ ਇੱਥੇ ਤੇ ਨਿਸ਼ਾਨਦੇਹੀ ਹੋ ਜਾਊਗੀ ਜੇ ਜੋ ਵੀ ਹੈਗਾ, ਜੋ ਵੀ ਮਾਲ ਵਿਭਾਗ ਨੇ ਕਰਨੀ ਨਿਸ਼ਾਨਦੇਹੀ, ਅਸੀਂ ਤਾਂ ਹਾਜ਼ਰ ਹਾਂ ਇੱਥੇ।
ਜੇ ਮੰਨ ਲਓ ਵਿਰੋਧੀ ਧਿਰ ਨਹੀਂ ਆਉਂਦੀ ਤੇ ਫਿਰ?
ਹਾਂਜੀ।
ਜੇ ਵਿਰੋਧੀ ਧਿਰ ਨਹੀਂ ਇੱਥੇ ਪਹੁੰਚਦੀ, ਫਿਰ ਕੀ ਮਸਲਾ ਹੱਲ?
ਮਾਲ ਵਿਭਾਗ ਦੀ ਜ਼ਿੰਮੇਵਾਰੀ, ਉਹ ਕਰਦੇ ਨਿਸ਼ਾਨਦੇਹੀ, ਉਹਨੇ ਹੀ ਕਰਨੀ ਹੈ ਜੀ। ਅਸੀਂ ਤਾਂ ਹਾਜ਼ਰ ਹਾਂ ਇੱਥੇ, ਮੌਕੇ ਤੇ ਹਾਜ਼ਰ ਹਾਂ ਨਾਲ।